ਚਾਹੇ ਪਾਣੀ ਦਾ ਗਲਾਸ ਨਾ ਦੇਵੇ ਵੱਡਾ ਹੋ ਕੇ।
ਹੁਣ ਲਈ ਫਿਰਦਾ ਮੌਤ ਨਾਲ ਫੇਰੇ।
ਇਹਨੂੰ ਪੁੱਛ ਕੇ ਦੱਸੋ ਵੀ ਮੇਰੇ ਨਾਲੋਂ ਚੰਗੀ ਮਿਲ ਜਾਂਦੀ ਕੋਈ। ਜਿਵੇਂ ਹੁਣ ਸੱਚ ਬੱਸ ਨਹੀਂ ਆਉਂਦੀ, ਉਵੇਂ ਲਾਈਟ ਨਹੀਂ ਆਉਂਦੀ। ਧੀ ਹੋ ਗਈ, ਬਸ ਧੀ ਦੇ ਕਰਮ ਵਧੀਆ ਹੋਣੇ ਚਾਹੀਦੇ ਆ। ਤੂੰ ਇੰਨੀ ਸੋਹਣੀ ਪਰਵਰਿਸ਼ ਦਿੱਤੀ ਆ ਆਪਦੇ ਬੱਚਿਆਂ ਨੂੰ ਵੀ ਉਹ ਸਾਡੀ ਇੰਨੀ ਇੱਜ਼ਤ ਕਰਦੇ ਆ। ਇਹ ਵੀ ਮੰਮੀ ਮਾਵਾਂ ਤੇ ਵੀ ਡਿਪੈਂਡ ਹੁੰਦਾ।
ਫੜ ਕੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। Welcome to our new vlog. ਸਵਾਗਤ ਹੈ ਤੁਹਾਡਾ ਸਾਡੀ YouTube channel ਤੇ, Mr and Mrs Sibia Couple. ਤੇ ਅੱਜ ਜਿਹੜਾ ਹੈਗਾ ਟਾਈਮ ਹੋ ਗਿਆ ਬਾਈ 7:30 ਤੋਂ 5-10 ਮਿੰਟ ਉੱਪਰ ਆ। ਸਾਡੇ ਬੈਨ ਵਾਲੇ ਨੂੰ ਅਸੀਂ ਕਹਾਂਗੇ ਰਿੱਕੀ, ਦੇਖ ਲਓ, ਉਹਨੇ ਹਾਰਨ ਵੀ ਨਹੀਂ ਮਾਰਿਆ ਹੈਗਾ।
ਲੈ ਪੁੱਤ, ਚਾਬੀ ਚੱਕ ਕੇ ਲੈ ਗੱਡੀ।
ਨਾਲੇ ਨਾ ਹਾਰਨ ਕਿਉਂ ਨਹੀਂ ਮਾਰਿਆ, ਪਹਿਲਾਂ ਇਹ ਦੱਸੋ।
ਕੀ ਪਤਾ, ਗੋਲੀ ਗੋਲੀ ਚ ਹੋਣਾ ਮੈਂ ਘਰੇ ਲੜ ਕੇ ਆਇਆ।
ਅੱਗੇ ਵੀ ਨਹੀਂ ਕਦੇ ਮਾਰਦਾ ਹਾਰਨ।
ਹੋਰ 5 ਮਿੰਟ ਰਹਿੰਦੇ ਸੀਗੇ ਸਾਰੇ ਲੈ।
5 ਵੀ ਨਹੀਂ, 2 ਮਿੰਟ ਪਹਿਲਾਂ ਹੀ ਲੰਘ ਗਈ, ਉਹ ਕਹਿੰਦੀ ਹੁਣੀ ਲੰਘੀ ਆ ਹਜੇ।
ਫਿਰ ਵੀ ਡਰਾਈਵਰ 5-1 ਮਿੰਟ ਤਾਂ ਰੋਕਦਾ ਹੀ ਆ ਮੰਮੀ, ਵੀ ਜਵਾਕ ਕਿਉਂ ਨਹੀਂ ਆਇਆ, ਪੁੱਛ ਲਈਏ।
ਉੱਥੇ ਕਿੰਨਾ ਚਿਰ ਖੜਾ ਰਹਿੰਦਾ।
ਹਾਂ, ਫੇਰ
ਪੁੱਛਦਾ ਤਾਂ ਹੀ।
ਉਹ ਦੇਖੀ ਜੁਝਾਰ ਉਹਦੇ ਮਗਰ ਮਗਰ ਫਿਰਦਾ ਗਾ, ਬੈਗ ਦੇਖਦਾ ਹੁਣ, ਉਹਦੇ ਬੈਗ ਦੇਖਦਾ, ਲੰਬੜਦਾਰੀ ਕਰ ਰਿਹਾ ਪੂਰੀ।
ਲੰਬੜਦਾਰੀ ਕਰਦਾ। ਇਹ ਹੱਥ ਦੇ ਲੈ।
ਤੇ ਆਪਾਂ ਇੱਧਰ ਚਾਹ ਦੀ ਕੌਲਾ ਜਿਹੜਾ ਉਹ ਭਰ ਲਿਆ, ਹੁਣ ਆਪਾਂ ਚਾਹ ਪੀਵਾਂਗੇ ਪਹਿਲਾਂ।
ਹੱਥ ਦੇ ਲੂ ਪੁੱਤ ਬੋਸ਼।
ਕੌਣ ਚੱਲ ਜੰਮੇ ਤੇਰਾ ਤੋਂ ਬਾਅਦ ਕਰਕੇ।
ਚਾਹ ਪੀ ਕੇ ਫਿਰ ਕੰਮ ਲੱਗਾਂਗੇ। ਇੱਧਰ ਰਿੱਕੀ ਵੀ ਸਵੇਰੇ ਸਵੇਰੇ ਪਰਨਾ ਬੰਨ੍ਹ ਲਿਆ ਅੱਜ ਤਾਂ।
ਹੋਰ ਮਾਰਨਿੰਗ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਦੇ ਭਤੀਜੇ ਨੂੰ ਛੱਡ ਕੇ ਆਉਂਦੇ ਨੇ।
ਕੀ ਹਾਲ ਚਾਲ ਜੀ? ਤੁਹਾਡੇ ਗੋਡੇ ਦਾ ਕੀ ਹਾਲ ਜੀ?
ਸਾਡੇ ਗੋਡੇ ਜਮਾਂ ਸਲਾਮਤ ਨੇ ਜੀ।
ਓਏ
ਉਹ ਦੇਖੀ, ਉਹਨੂੰ ਨਾ ਜੱਫੀਆਂ ਪਾਉਂਦਾ ਮਗਰ ਤੁਰਿਆ ਫਿਰਦਾ।
ਆ ਏ
ਦੇਖੀ ਰਿੱਕੀ, ਦੇਖੀ ਤਾਂ ਹੀ ਖੜੀ ਆ, ਦੇਖੀ ਉਹਨੂੰ ਵੀ ਕਹਿੰਦਾ।
ਆ ਤੇ ਪਾਪਾ ਨੂੰ ਵੀ ਕਹਿੰਦਾ ਵੀ ਚਲੋ ਪਾਪਾ।
ਆ ਵੀ ਆਪਾਂ ਚੱਲੇ ਆ ਗੁੰਤਾਸ ਨਹੀਂ ਛੱਡਣ ਦੇ ਤੇਰੇ ਜੁਝਾਰ ਕਹਿੰਦਾ ਮੈਂ ਤਾਂ ਆਪ ਨਾਲ ਜਾਣਾ, ਮੈਂ ਤਾਂ ਇਕੱਲੇ ਨੇ ਕਹਿੰਦਾ ਜਾਣਾ ਨਹੀਂ। ਅੱਜ ਫਿਰ ਤਾਜ ਦਾ ਸਕੂਲ ਆਪਾਂ ਇਹਨੂੰ ਵੀ ਦਿਖਾ ਲਿਆਉਣਾ ਹਨਾ, ਸਹੀ ਹੈ ਨਾ? ਜੁਝਾਰ ਨੂੰ ਵੀ ਸਕੂਲ ਅੱਜ ਦਿਖਾ ਕੇ ਲਿਆਉਣੇ ਨਾਲ, ਇਹ ਵੀ ਹਟਦਾ ਨਹੀਂ। ਚੱਲ ਉੱਥੇ ਛੱਡਿਆ ਆਵਾਂਗੇ ਯਾਰ ਇਹਨੂੰ, ਹੈਂ ਤੰਗ ਕਰਦਾ ਘਰੇ।
ਅੱਧੇ ਨਰਸਰੀ ਚ।
ਨਰਸਰੀ ਚ ਬਿਠਾ ਦੀ ਉੱਤੇ ਲਿਜਾ ਕੇ ਇਹਨੂੰ। ਉਤਲੀ ਉਤਲੀ ਉਹ ਆ ਗਿਆ। ਆਪਾਂ ਸਕੂਲ ਛੱਡਤਾ ਤੇ ਹੁਣ ਮੈਂ ਤੇ ਜੁਝਾਰ ਚੱਲੇ ਆ ਘਰੇ ਮੰਮਾ ਕੋਲੇ। ਇਹ ਹੁਣ ਬਹੁਤ ਨਾਲ ਨੂੰ ਉਹ ਕਰਨ ਲੱਗ ਗਿਆ, ਹੁਣ ਇਹ ਰਿਹਾੜ ਕਰਨ ਲੱਗ ਗਿਆ, ਮੈਂ ਤਾਂ ਨਾਲ ਜਾਊਂਗਾ। ਬਾਕੀ ਦੂਜੇ ਜਵਾਕਾਂ ਤੋਂ ਕਈ ਵਾਰੀ ਜੈਲਸੀ ਵੀ ਕਰਦਾ, ਜਿਵੇਂ ਕੱਲ ਅਸੀਂ ਇੱਕ ਨਾਨਕੀ ਸੀ ਨਾ, ਮਾਮਾ ਜੀ ਦੀ ਪੋਤੀ ਆ, ਉਹ ਚੱਕ ਲਈ ਮੈਂ, ਮੇਰੀ ਸ਼ਰਟ ਖਿੱਚੇ ਪਾੜਨ ਤੱਕ ਜਾਵੇ ਵੀ ਇਹਨੂੰ ਥੱਲੇ ਤਾਰ। ਹੁਣ ਜਵਾਕਾਂ ਜਿਹੜੇ ਵੱਡੇ ਹੁੰਦੇ ਜੈਲਸੀ ਫੈਕਟਰ ਵੀ ਵਧ ਜਾਂਦਾ। ਤੂੰ ਝਾੜੂ ਲਵਾ ਦੇ ਮੰਮਾ ਨਾਲ,
ਵੱਡਾ ਹੋ ਕੇ ਚਾਹੇ ਬਾਟੀ ਨਾ ਫੜਾਵੇ ਚੱਕ ਕੇ, ਹਾਂ, ਚਾਹੇ ਪਾਣੀ ਦਾ ਗਲਾਸ ਨਾ ਦੇਵੇ ਵੱਡਾ ਹੋ ਕੇ।
ਉਹ ਤਾਂ ਪੱਕਾ ਫੜਾਉਣੀ ਵੀ ਨਹੀਂ। ਹੁਣ ਵਿੱਚ ਝੜਦਾ ਪੂਰਾ।
ਹੁਣ ਵਿੱਚ ਜ਼ਰੂਰ ਅੜੂ।
ਵੱਡਾ ਹੋ ਗਿਆ ਤਾਂ ਫਿਰ ਕਿਹੜਾ ਖਵਾਉ ਤੈਨੂੰ ਇਹ ਪਰੌਂਠੇ।
ਹਾਂ। ਰਿੱਕੀ, ਅੱਜ ਤਾਂ ਜਾਨ ਕੱਢੀ ਜਾਂਦਾ ਰੱਬ, ਇੰਨੀ ਗਰਮੀ ਐ।
ਜੂਨ ਵਾਲੀ ਗਰਮੀ ਹੁਣ ਮਈ ਚ ਹੀ ਪਈ ਜਾਂਦੀ ਹੈ, ਤੂੰ ਐਂ ਦੇਖ ਲੈ।
ਮਈ ਚ ਹੀ ਪਈ ਜਾਂਦੀ ਆ ਜੂਨ ਵਾਲੀ ਗਰਮੀ।
ਪਰ ਬਾਹਰ ਮੈਂ ਵੀ ਠੰਡ ਅੱਜ।
ਮੈਂ ਤਾਂ ਮੰਮੀ ਨੂੰ ਇਹੀ ਕਿਹਾ, ਮੈਂ ਕਿਹਾ ਮੰਮੀ ਆਹੋ ਕਰਦੇ, ਹੁਮਸ ਬਣ ਜਾਂਦੀ ਹੈ ਰਿੱਕੀ ਘਰਾਂ 'ਚ।
ਵੀ ਯਾਰ ਮੈਂ ਬਾਹਰ ਜਾ ਕੇ ਤਾਂ ਦੇਖ ਠੰਡੀ ਠੰਡੀ ਹਵਾ।
ਵੀ ਇੱਕ ਗੱਲ ਆ, ਪੱਕੇ ਘਰਾਂ ਨਾਲੋਂ ਕੱਚੇ ਘਰਾਂ 'ਚ ਇੰਨੀ ਹੁਮਸ ਨਹੀਂ ਸੀ ਹੁੰਦੀ, ਗਰਮੀ ਵੀ ਨਹੀਂ ਸੀ ਹੁੰਦੀ।
ਹੋਰ ਕੱਚਿਆਂ ਘਰਾਂ ਦੇ ਸੁੱਖ ਸੀ।
ਹਾਂ, ਕੱਚੇ ਘਰਾਂ ਦੇ ਬਾਰੇ ਸਾਡੇ ਨਾ ਪੋਚਾ ਲਾਉਂਦੇ ਹੁੰਦੇ ਸੀ ਬੈਠਕਾਂ ਜੀਆਂ 'ਚ।
ਹੂੰ।
ਬੈਠਕ ਹੁੰਦੀ ਰਾਹ ਤੇ, ਵੱਡਾ ਦਰਵਾਜ਼ਾ ਖੋਲ ਲੈਂਦੇ ਹਨਾ, ਉਹ 'ਚ ਨਾ ਅਸੀਂ ਦੂਜਾ ਪੋਚਾ ਲਾਉਂਦੇ ਹੁੰਦੇ ਮਿੱਟੀ ਦਾ, ਤੇ ਉਹ ਮਾੜਾ ਜਿਹਾ ਅਸੀਂ ਛਿੜਕ ਲੈਂਦੇ ਮਾੜਾ ਜਿਹਾ, ਵੱਡਾ ਗੇਟ ਖੋਲ ਲੈਂਦੇ, ਇੰਨੀ ਹਵਾ ਆਉਂਦੀ ਐ, ਲੱਗਦਾ ਹੁੰਦਾ ਜਿਵੇਂ ਕੂਲਰ ਲੱਗਾ, ਠੰਡੀ ਠੰਡੀ ਹਵਾ।
ਹੂੰ। ਹੂੰ। ਹੂੰ।
ਹਾਲਾਂਕਿ ਉੱਥੇ ਪੱਖਾ ਵੀ ਨਹੀਂ ਸੀ ਹੁੰਦਾ।
ਉਹ ਪਹਿਲਾਂ ਮਾਹੌਲ ਹੋਰ ਸੀ, ਹੁਣ ਹੋਰ ਹੋ ਗਿਆ।
ਦਰਵਾਜ਼ੇ ਤੇ ਉੱਥੇ ਪੱਖਾ ਵੀ ਨਹੀਂ ਸੀ ਹੁੰਦਾ, ਰਾਹ ਵਾਲੀ ਬੈਠ
ਹੁਣ ਤਾਂ ਬਾਹਰ ਹਵਾ ਇੰਨੀ ਸੋਹਣੀ ਚੱਲੀ ਜਾਂਦੀ ਇੱਥੇ ਖੇਤਾਂ ਕੰਨੀ, ਮੈਂ ਕਹਣਾ ਪੁੱਛੀ ਨਾ।
ਠੰਡ ਹੁੰਦੀ।
ਠੰਡ ਹੁੰਦੀ। ਹਾਂ, ਮੰਮੀ ਨੂੰ ਮੈਂ ਤਾਈਓ ਕਿਹਾ, ਮੈਂ ਕਿਹਾ ਟਾਈਮ ਨਾਲ ਰੋਟੀ ਲਾ ਦੇ, ਮੈਂ ਕਿਹਾ ਬਾਹਲੀ ਭੈੜੀ ਗਰਮੀ ਹੈ।
ਹੈਂ? ਹੋਰ ਮੰਮੀ ਟਾਈਮ ਨਾਲ ਰੋਟੀ ਲਾ ਕੇ ਹੋ ਵਿਹਲੀ ਤੂੰ ਤਾਂ।
ਹਾਂ, ਅੱਜ ਤਾਂ ਚੱਕਰ ਖਾ ਕੇ ਡਿੱਗਣ ਵਾਲਾ ਕੰਮ ਹੋਇਆ ਪਿਆ।
ਅੱਜ ਤਾਂ ਮੇਰੇ ਚੱਕਰ ਆਈ ਜਾਂਦੇ।
ਫਿਰ ਕਿ ਚੰਗੇ ਭਲੇ ਨੂੰ ਆਈ ਜਾਂਦਾ ਮੰਮੀ,
ਅੱਜ ਬਰਨਾਲੇ ਵੀ ਲਾਈਟ ਨਹੀਂ, ਅੱਜ ਬਰਨਾਲੇ ਵੀ ਲਾਈਟ ਨਹੀਂ।
ਚੰਗੇ ਭਲੇ ਨੂੰ ਚੱਕਰ ਆਈ ਜਾਂਦਾ।
ਸ਼ਾਇਦ ਮੇ ਵੀ, ਪੱਕਾ ਨਹੀਂ ਪਤਾ, ਸ਼ਾਇਦ ਹੋਵੇ ਵੀ।
ਚਲੋ ਆਪਣੇ ਤਾਂ ਜ਼ਰੂਰੀ ਕੰਮ ਹੋਏ ਪਏ ਨੇ, ਕੋਈ ਹੋਰ ਕੰਮ ਕਰ ਲਾਂਗੇ।
ਹੂੰ।
ਨਹੀਂ ਰਿੱਕੀ, ਉਦੋਂ ਜਿੱਦਣ ਇਹਨਾਂ ਨੇ ਕਿਹਾ ਸੀਗਾ ਸਵੇਰੇ 8 ਵਜੇ ਤੋਂ ਲੈ ਕੇ ਕੱਟ, ਉਦੋਂ ਵਿੱਚ ਦੀ ਆ ਗਈ ਸੀ। ਇਹ ਵੀ ਝੂਠ ਬੋਲਦੇ ਨੇ ਮੰਮੀ,
ਮੈਨੂੰ ਲੱਗਦਾ ਇਹਨਾਂ ਕੋਲ ਲਾਈਟ ਹੀ ਹੈ ਨਹੀਂ, ਮੈਂ ਤਾਂ ਹੀ ਬਹਾਨਾ ਜਿਹਾ ਲਾ ਕੇ ਕੱਟ ਲੈਂਦੇ ਆ।
ਝੂਠ ਬੋਲਦੇ ਨੇ ਰਿੱਕੀ, ਇਹ ਤਾਂ ਗੱਪ ਮਾਰਦੇ ਨੇ, ਮੈਨੂੰ ਤਾਂ ਇਹਨਾਂ ਤੇ ਯਕੀਨ ਨਹੀਂ। ਹਾਏ ਮੰਮੀ, ਮੈਨੂੰ ਤਾਂ ਲਾਈਟ ਵਾਲਿਆਂ ਤੇ ਵੀ ਨਹੀਂ ਯਕੀਨ, ਜਿੱਦੇ ਨੇਰੀ ਨੇਰੀ ਨਹੀਂ ਹੋਊਗੀ, ਮੀਂਹ ਨਹੀਂ ਹੋਊ, ਉੱਦੇ ਕੱਟ ਲੈਂਦੇ ਨੇ।
ਹੂੰ। ਐਂ ਨੇ ਤਾਂ ਬੁਰਾ ਹਾਲ ਆ ਸਰਕਾਰ ਦਾ,
ਹਾਂ, ਇਹ ਤਾਂ ਬਸ ਐ ਨਹੀਂ ਦੇਖਦੇ ਵੀ ਨੰਨੇ ਮੁੰਨੇ ਬੱਚੇ ਨੇ।
ਪੰਜਾਬ ਸਰਕਾਰ ਦਾ ਕਹਿੰਦੇ ਬੁਰਾ ਹਾਲ ਆ। ਮੈਂ ਪੋਸਟਾਂ ਵੀ ਦੇਖਦਾ ਹੁੰਦਾ, ਉਹ ਕਹਿੰਦੇ ਵੀ ਐਂ ਕਰਕੇ ਲਾਈਟ ਲੂਟ ਕਹਿੰਦੇ ਨੇ ਥਰਮਲ ਥੁਰਮਲ ਬੰਦ ਹੋ ਗਏ, ਪਤਾ ਨਹੀਂ ਕੋਲੇ ਕਾਲੇ ਵਾਲੇ ਕਿਹੜੇ ਸੀ ਘਾਟ ਨਾਲ। ਕਹਿੰਦੇ ਤਾਂ ਬਹਾਨਾ ਲਾਉਂਦੇ ਹੁੰਦੇ ਆ, ਮੇਨਟੇਨੈਂਸ ਕਰਕੇ ਕੱਟ ਰਹੇ ਆ, ਕਹਿੰਦੇ ਊਈਂ ਨਹੀਂ ਲਾਈਟ ਪੂਰੀ ਹੁੰਦੀ ਇਹਨਾਂ ਤੋਂ। ਆ ਮੂਹਰੇ ਚੌਲ ਲੱਗਣਗੇ ਫਿਰ ਕਿਵੇਂ ਪੂਰੀ ਕਰਨਗੇ ਉਹ ਇਹ?
ਉਹੀ ਤਾਂ ਗੱਲ ਆ, ਜੀਰੀ ਵੇਲੇ ਕਿਵੇਂ ਪੂਰੀ ਹੋਊ?
ਚੌਲ ਵੀ ਲੱਗਣੇ ਆ ਮੂਹਰੇ। ਰੱਬ ਰਾਖਾ ਮਿੱਤਰਾਂ ਦਾ।
ਪਾਣੀ ਵੀ ਕਿੰਨਾ ਥੱਲੇ ਵਗ ਗਿਆ ਤੇ ਜੀਰੀ ਵੇਲੇ ਪਾਣੀ।
ਹੋਰ ਆਪਣੇ ਕੰਨੀ ਗਿਆ, ਹੋਰ ਏਰੀਆ ਜਿੱਧਰ ਉਹ ਨੇ ਨਹਿਰਾਂ ਨੂਰਾਂ ਨੇ ਜਾਂ ਦਰਿਆ ਨੇ, ਉਧਰ ਤਾਂ ਤਾਂ ਹੀ ਆ।
ਮਾਝੇ ਕੰਨੀ, ਮਾਝੇ ਕੰਨੀ ਤਾਂ ਬਾਲਾ ਉੱਤੇ ਦਾ ਦਰਿਆ।
ਪਰ ਆਪਣਾ ਤਾਂ ਪਹਿਲਾਂ ਤੋਂ ਹੀ ਯਾਰ ਟਿੱਬਿਆਂ ਵਾਲਾ ਏਰੀਆ ਨਾ, ਪਾਣੀ ਇੱਥੇ ਊਂ ਹੀ ਘੱਟ ਸੀਗਾ।
ਹੋ ਜੱਟ ਦੇ ਟਿੱਬਿਆਂ ਦੇ ਵਿੱਚ ਡੇਰੇ।
ਲਈ ਫਿਰਦਾ ਮੌਤ ਨਾਲ ਫੇਰੇ।
ਦੇਖਾ
ਹਾਂ ਨਹੀਂ ਜਿਹੜੀ ਸਹੀ
ਮੰਮੀ, ਮੰਮੀ ਮੇਰੇ ਕੰਨੀ ਹੱਥ ਕਰਕੇ ਕਹਿੰਦਾ ਲਈ ਫਿਰਦਾ ਮੌਤ ਨਾਲ ਫੇਰੇ। ਦੇਖ ਲੈ ਮੰਮੀ, ਇਹਨੂੰ ਪੁੱਛ ਕੇ ਦੇਖ ਮੰਮੀ, ਇਹਨੂੰ ਪੁੱਛ ਕੇ ਦੱਸੋ ਵੀ ਮੇਰੇ ਨਾਲ ਚੰਗੀ ਮਿਲ ਜਾਂਦੀ ਕੋਈ? ਕਹਿੰਦੀ ਹਾਂ ਮੰਮੀ, ਕਹਿੰਦੀ ਹਾਂ ਮੰਮੀ, ਹਾਂ ਕਿਹਾ, ਹਾਂ ਕਿਹਾ, ਹਾਂ ਕਿਹਾ।
ਮੈਂ ਨਹੀਂ ਕਿਹਾ ਨਾ, ਮੈਂ ਨਹੀਂ ਕਿਹਾ, ਮੈਂ ਨਹੀਂ ਕਿਹਾ, ਨਹੀਂ ਕਿਹਾ ਮੈਂ ਨਹੀਂ।
ਫਿਰ ਮੇਰੇ ਕੰਨੀ ਫੋਨ ਕਰਕੇ ਕਿਉਂ ਕਿਹਾ ਲਈ ਫਿਰਦਾ ਮੌਤ ਨਾਲ ਫੇਰੇ? ਪਹਿਲੀ ਗੱਲ ਤਾਂ ਤੁਸੀਂ ਫੇਰੇ ਨਹੀਂ ਲੈਤੇ, ਲਾਵਾਂ ਲੈਤੀਆਂ ਨੇ।
ਉਹ ਉਹੀ ਹੁੰਦੀਆਂ ਲਾਵਾਂ ਫੇਰੇ, ਲਾਵਾਂ ਫੇਰੇ ਕਹਿੰਦੇ ਹੁੰਦੇ ਉਹਨਾਂ ਨੂੰ।
ਹਾਂ ਲਾ ਨਹੀਂ ਜੀ, ਫੇਰੇ ਸੱਤ ਹੁੰਦੇ ਨੇ, ਲਾਵਾਂ ਚਾਰ ਹੁੰਦੀਆਂ ਨੇ।
ਅੱਛਾ
ਹਾਂ, ਤਾਂ ਲਾਵਾਂ ਲੈਤੀ ਨੇ, ਹੁਣ ਤਾਂ ਕੁਛ ਮਰਜ਼ੀ ਕਹੀ ਚਲੋ।
ਆ ਜਾ ਪੁੱਤ, ਆ ਜਾ, ਰੋਟੀ ਖਾਈਏ।
ਰੋਟੀ ਖਾ ਲਾ ਪੁੱਤ, ਦਾਦੀ ਬੁਲਾਈ ਜਾਂਦੀ ਆ, ਕੰਜਰ ਦਾਦੀ ਦਾਦੀ ਬੁਲਾਈ ਜਾਂਦੀ ਆ।
ਜੁਝਾਰ ਲੈ ਆਈ ਉਰੇ।
ਚੱਲ ਭੱਜ ਭੱਜ, ਚੱਲ ਚੱਲ ਚੱਲ, ਝਾੜੂ ਮਾਰ ਕੇ ਲਿਆਉਣਾ ਪੈਂਦਾ ਮੰਮੀ। ਚੱਲ ਦੇਖੀ ਲੈ ਵੀ ਮੈਨੂੰ ਝਾੜੂ ਫੜਾ।
ਤੂੰ ਮੂਹਰੇ ਮੂਹਰੇ ਤੁਰ ਜਮਾ ਕਰਾ ਜੂ ਆਪੇ ਯਾਰ।
ਆ ਜਾ ਆ ਜਾ ਆ ਜਾ ਆ ਜਾ, ਜਵਾਕਾਂ ਨੂੰ ਬਈ ਲਾਲਚ ਦੇਣਾ ਬਹੁਤ ਔਖਾ। ਆ ਜਾ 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 ਆ ਜਾ।
ਚੱਲ ਚੱਲ ਚੱਲ।
ਪਾਪੇ ਨੂੰ ਕਹਿ ਕੇ ਇੰਨੀ ਵਧੀਆ ਮੰਮੀ ਮਿਲ ਜਾਂਦੀ, ਮੇਰੀ ਮੰਮੀ ਵਰਗੀ। ਹਾਂ ਦੱਸ ਮੰਮੀ।
ਨਾਲੇ ਕੰਮ ਕਰਦੀ ਆ ਨਾ ਪੈਸੇ ਕਮਾਉਂਦੀ।
ਹਾਂ, ਨਾਲੇ ਕੰਮ ਕਰਦੀ ਆ, ਨਾਲੇ ਪੈਸੇ ਕਮਾਉਂਦੀ ਆ।
ਇਹਦੇ ਕਰਕੇ ਕਮਾਉਂਦੀ ਆ।
ਕਿਹਦੇ ਕਰਕੇ ਕਮਾਉਂਦੀ ਆ ਮੰਮੀ, ਐ ਦੱਸ? ਤੇਰੇ ਕਰਕੇ ਕਿ ਭਾਈ?
ਆ ਜਾ, ਲੈ ਇਹਨੂੰ।
ਕੁੜੀ ਦੀ ਜ਼ਿੰਦਗੀ ਸੌਖੀ ਹੋ ਜਾਂਦੀ ਹੈ ਜੇ ਉਹਦਾ ਹਮਸਫਰ ਐ ਮਿਲ ਜੇ, ਸਪੋਰਟ ਕਰਨ ਵਾਲਾ, ਨਾਲ ਖੜਨ ਵਾਲਾ।
ਹਾਂ,
ਆ ਲਾ ਕੇ ਨਹੀਂ ਤੈਨੂੰ।
ਤੇ ਫਿਰ ਮੰਮੀ ਇਹਦੇ ਇਕੱਲੇ ਕਰਕੇ ਨਹੀਂ, ਤੁਹਾਡੇ ਕਰਕੇ ਵੀ।
ਐ ਕਹਿ ਨਾ ਹੁਣ, ਐ ਕਹਿ।
ਤੁਹਾਡੀ ਬਹੁਤ ਵੱਡੀ ਸਪੋਰਟ ਆ ਮੈਨੂੰ, ਬਹੁਤ ਵੱਡੀ।
ਹਾਂ,
ਕੰਮ ਆ ਮੇਰੀ ਮੰਮੀ ਸਾਡੇ ਕੰਮ ਦੇ ਪਿੱਛੇ ਦਾ।
ਇਹ ਤਾਂ ਗੱਲ ਹੈਗੀ ਆ।
ਜੇ ਸਾਡੀ ਮੰਮੀ ਵਰਗੀ ਮੰਮੀ ਸਭ ਨੂੰ ਮਿਲੇ ਬਈ।
ਹਾਂ,
ਸਾਡੀ ਫੈਮਿਲੀ ਵਰਗੀ ਫੈਮਿਲੀ ਹਰ ਇੱਕ ਕੁੜੀ ਦੀ ਹੋਣੀ ਚਾਹੀਦੀ ਆ, ਕਿਉਂਕਿ ਧੀਆਂ ਨਾ ਆਪਾਂ ਕਹਿ ਦਿੰਦੇ ਆ ਕੁੜੀਆਂ ਦੀ ਹੋਰ ਕੁਛ ਨਹੀਂ ਹੁੰਦਾ ਵੀ ਖਾਣੇ ਕੁਲਚੇ ਤੇ ਗੱਲਾਂ ਪਤਲੇ ਹੋਣ ਵਾਲੀਆਂ।
ਯੈਸ।
ਧੀ ਹੋ ਗਈ ਬਸ, ਧੀ ਦੇ ਕਰਮ ਵਧੀਆ ਹੋਣੇ ਚਾਹੀਦੇ ਆ।
ਲਓ ਵੀ ਹੁਣ ਆਪਾਂ ਕਰਨਾ ਤੁਹਾਡੇ ਸਾਰਿਆਂ ਲਈ ਵੀਡੀਓ ਸ਼ੂਟ। ਅਸੀਂ ਤੁਹਾਨੂੰ ਪ੍ਰੋਮਿਸ ਕਰਦੇ ਵੀ ਹੁਣ ਆਪਣੇ ਪੇਜ ਤੇ ਇੰਸਟਾਗ੍ਰਾਮ ਵਾਲੇ ਤੇ ਫੋਲੋ ਕਰ ਲਓ, ਤੁਹਾਨੂੰ ਰੀਅਲ ਕੰਟੈਂਟ ਵੱਧ ਤੋਂ ਵੱਧ ਦਿਆ ਕਰਾਂਗੇ।
ਫਨੀ ਵੀਡੀਓ ਬਣਾਈ ਸੀ ਅੱਜ। ਪ੍ਰੋਮੋਸ਼ਨਸ ਅਸੀਂ ਬੰਦ ਕਰ।
ਗਾਣਿਆਂ ਦੀ ਪ੍ਰਮੋਸ਼ਨ ਅਸੀਂ ਕਰਤੀਆਂ ਬੰਦ, ਯਾਨੀ ਕਿ ਉਹ ਸੌਂਗਸ ਤੇ ਵੀ ਪਾਇਆ ਕਰਾਂਗੇ ਸੋਹਣੀਆਂ ਸੋਹਣੀਆਂ ਵੀਡੀਓਜ਼, ਬਟ ਕੰਟੈਂਟ ਜਿਹੜਾ ਆਪਦਾ ਵੀ ਬਣਾ ਕੇ ਪਾਇਆ ਕਰਾਂਗੇ ਹੁਣ, ਕਿਉਂਕਿ ਸਾਡੀ ਐਕਟਿੰਗ ਤੁਸੀਂ ਪਸੰਦ ਕਰਦੇ ਹੋ ਸਾਰੇ ਜਣੇ।
ਹਾਂ, ਉਧਰੋਂ ਲੈ। ਹਾਂ, ਕੱਲ ਰਿੱਕੀ ਨੇ ਵੀ ਇਹ ਕਿਹਾ ਸੀ, ਅਸੀਂ ਆਪਦੀ ਆਵਾਜ਼ 'ਚ ਆਪਦੀ ਕੁਝ ਸੋਚਿਆ ਕਰਾਂਗੇ। ਉਧਰੋਂ ਦੇਖੋ ਲਾਈਟ ਚਲੀ ਗਈ ਤੇ ਹੋਰ ਔਖਾ ਹੋਇਆ ਪਿਆ।
ਹਾਂ, ਉਦੋਂ ਲਾਈਟ ਚਲੀ ਗਈ ਤੇ ਮੈਨੂੰ ਲੱਗਦਾ ਅੱਜ ਆਪਣੇ ਆਉਣੀ ਨਹੀਂ ਸਾਰਾ ਦਿਨ ਲਾਈਟ।
ਮੈਨੂੰ ਵੀ ਇਹੀ ਲੱਗਦਾ, ਆਪਣੇ ਊਂ ਵੀ ਨਹੀਂ ਹੁੰਦੀ ਹੁੰਦੀ ਰਿੱਕੀ।
ਮੈਂ ਆਪਣੇ ਦੋਸਤ ਨੂੰ ਫੋਨ ਲਾ ਕੇ ਪੁੱਛਦਾ।
ਤੁਹਾਨੂੰ ਇੱਕ ਗੱਲ ਦੱਸਾਂ, ਜਦੋਂ ਲਾਈਟ ਆ ਸਾਰੇ ਤਪੇ 'ਚ ਲਾਈਟ ਹੁੰਦੀ ਆ, ਸਾਰੇ ਆਸੇ-ਪਾਸੇ ਹੁੰਦੀ ਆ, ਇਕੱਲੀ ਘੁੰਸਾਂ 'ਚ ਨਹੀਂ ਹੁੰਦੀ। ਜਿਵੇਂ ਘੁੰਸਾਂ 'ਚ ਬੱਸ ਨਹੀਂ ਆਉਂਦੀ, ਉਵੇਂ ਲਾਈਟ ਨਹੀਂ ਆਉਂਦੀ।
ਲੈ ਹਾਂ, ਸਾਡੇ ਪਿੰਡ ਭਾਈ ਬੱਸ ਵੀ ਨਹੀਂ ਆਉਂਦੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਮਨਪ੍ਰੀਤ ਦੀ ਇਹ ਗੱਲ ਸਹੀ ਆ, ਸਾਡੇ ਪਿੰਡ ਬੱਸ ਨਹੀਂ ਆਉਂਦੀ, ਬਹੁਤ ਵੱਡੀ ਪ੍ਰੋਬਲਮ ਆ, ਕਿਉਂਕਿ ਸਾਡੇ ਪਿੰਡ ਦਾ ਅੱਡਾ ਆਉਂਦਾ ਹੈਗਾ ਮੇਨ ਰੋਡ ਤੇ, NH 7 ਤੇ ਬਠਿੰਡੇ ਵਾਲੇ ਤੇ। ਪੰਗਾ ਕੀ ਆ ਵੀ ਕਿਸੇ ਨੇ ਜਦੋਂ ਉਪਰਾਲਾ ਨਹੀਂ ਕਰਿਆ, ਕੋਈ ਉੱਦਮ ਨਹੀਂ ਕਰਿਆ, ਉੱਥੇ ਬੱਸਾਂ ਨਹੀਂ ਖੜਦੀਆਂ। ਬੱਸਾਂ ਤਪੇ ਖੜਦੀਆਂ, ਤਪੇ ਤੋਂ ਸਿੱਧਾ ਜਾ ਕੇ ਹੰਡਿਆਏ ਖੜਦੀਆਂ ਨੇ। ਹਾਂਜੀ,
ਨਿਬੇੜਤਾ।
ਗਰਮੀ ਬੜੀ ਆ ਬਾਬਾ।
ਬੜੀ ਗਰਮੀ ਆ, ਸ਼ੁਕਰ ਆ ਮੰਮੀ ਬਿਠਾ ਤੇ ਆਪਾਂ।
ਹੋਰ ਹੁਣ ਪੈ ਗਈ ਬਸ ਮੰਮੀ।
ਨਜਾਇਜ਼ ਗਰਮੀ ਆ ਅਸਲ 'ਚ, ਘਰ ਦੇ ਬਜ਼ੁਰਗਾਂ ਵਾਸਤੇ ਤਾਂ ਨਜਾਇਜ਼ ਆ, ਕਿਉਂਕਿ ਨਾ ਤਾਂ ਉਹਨਾਂ ਤੋਂ ਵਿਚਾਰਿਆਂ ਤੋਂ ਏਸੀ 'ਚ ਬੈਠਾ ਜਾਵੇ, ਨਾ ਉਹ ਏਸੀ 'ਚ ਬੈਠ ਸਕਦੇ ਆ।
ਹਾਂ, ਇਹ ਚੀਜ਼ ਹੱਡ ਜੁੜਦੇ ਆ।
ਹੋਰ ਹੱਡ ਤਾਂ ਆਪਣੇ ਵਰਗੇ ਦੇ ਜੁੜਨ ਲੱਗ ਜਾਂਦੇ ਆ, ਮੰਮੀ ਵਰਗੇ ਦੇ ਜੁੜ।
ਆ ਹੁਣ ਮੈਨੂੰ ਪਤਾ ਲੱਗਦਾ ਜਿਵੇਂ ਹੁਣ ਮੈਨੂੰ ਪੇਨ ਰਹਿੰਦਾ ਢੂਹੀ 'ਚ, ਹਨਾ, ਤਾਂ ਹੁਣ ਜੋ ਤੜਕੇ ਏਸੀ ਨਾਲ ਤੜਕੇ ਜੁੜੀ ਪਈ ਹੁੰਦੀ ਆ ਢੂਹੀ, ਹੌਲੀ ਹੌਲੀ ਦਿਨੇ ਦਿਨੇ ਠੀਕ ਹੋ ਜਾਂਦੀ ਆ।
ਲੱਸੀ ਐਂ ਲੱਗਦੀ ਆ ਜਿਵੇਂ ਮੰਗਾਣੀ ਆ ਗਰਮੀਆਂ ਨਾਲ।
ਮੈਨੂੰ ਐਂ ਲੱਗਦਾ ਮੈਂ ਯਾਰ ਉਹ ਨਾ ਕਰਿਆ ਕਰਾਂ ਮਨਪ੍ਰੀਤ, ਢੂਹੀ 'ਚ ਕੱਪੜਾ ਵਲੇਟ ਕੇ ਪੈ ਜਾ ਕਰਾਂ ਰਾਤ ਨੂੰ।
ਕੰਬਲ ਵਿਛਾ ਕੇ ਬਹਿ ਜਾ ਕਰੋ ਥੱਲੇ, ਗਰਮ ਹੁੰਦਾ ਕੰਬਲ।
ਪਰ ਗਰਮੀ ਲੱਗਿਆ ਕਰੂ ਯਾਰ।
ਗਰਮੀ ਤਾਂ ਲੱਗੇਗੀ, ਗਰਮੀ ਤਾਂ ਉਹੀ ਵਾਲੀ ਹੈ। ਮੰਮੀ ਤਾਂ ਉਹ ਤੰਗ ਕਰੀ ਜਾਂਦਾ।
ਇੱਕ ਚਵਾਰਿਆਂ 'ਚ ਅਸੀਂ ਭਾਨੇ ਕੂਲਿੰਗ ਵੀ ਨਹੀਂ ਕਰਦੇ ਯਾਰ।
ਪਾਣੀ 'ਚ ਬੈਠ ਪਾਣੀ 'ਚ ਬੈਠ ਜਾਂਦਾ, ਪਾਣੀ 'ਚ ਉੱਠ ਖੜਦਾ।
ਉਹ
ਹਾਂ, ਮੈਂ ਕਿਹਾ ਲੱਸੀ।
ਇੱਕ ਚਵਾਰਿਆਂ 'ਚ ਕੂਲਿੰਗ ਵੀ ਨਹੀਂ ਕਰਦੇ ਯਾਰ ਏਸੀ, ਬੜਾ ਬੁਰਾ ਹਾਲ ਆ।
ਰਿੱਕੀ ਬਥੇਰੀ ਕਰਦੇ ਆ, ਠੰਡ ਲੱਗਣ ਲੱਗ ਜਾਂਦੀ ਆ। ਅਸਲ ਦੇ ਵਿੱਚ ਪਹਿਲਾਂ ਵੀ ਤਾਂ ਸਰੀਰ ਹੀ ਸੀਗੇ।
ਆਹੋ,
ਇਹ ਤਾਂ ਬੰਦੇ ਜਿਵੇਂ ਸਰੀਰ ਨੂੰ ਬਣਾ ਲਈਏ ਉਵੇਂ ਹੋ ਜਾਂਦਾ। ਹੁਣ ਬਾਈ ਮੈਂ ਨਹੀਂ ਨਹੀਂ ਬਾਈ, ਨਹੀਂ ਨਹੀਂ ਬਾਈ, ਮੈਂ ਨਾ ਦੁਪਹਿਰੇ ਦੁਪਹਿਰੇ ਸਕੂਟੀ ਲੈ ਕੇ ਵੀ ਜਾਂਦੀ ਆ, ਬਾਜ਼ਾਰ ਦਾ ਕੰਮ ਕਰਕੇ ਆਉਣੇ ਆ ਆਪਾਂ।
ਦਰਖਤ ਦਰੁਖਤ ਬਾਹਲੇ ਵੱਢਤੇ ਯਾਰ, ਬਾਹਲਾ ਬੁਰਾ ਹਾਲ ਹੋ ਗਿਆ ਮਨਪ੍ਰੀਤ ਦਰਖਤ ਦੇ।
ਹਾਏ ਬੂ, ਠੀਕ ਆ, ਕੰਮ ਕਰਦੇ ਨੂੰ ਲੱਗਦੀ ਆ ਗਰਮੀ, ਪਰ ਇੰਨਾ ਵੀ ਨਹੀਂ ਸਰੀਰ ਨੂੰ ਸੋਹਲ ਬਣਾ ਸਕਦੇ ਵੀ ਕੋਈ ਕੰਮ ਨਾ ਕਰ ਸਕੀ।
ਇਹ ਵੀ ਗੱਲ ਆ।
ਲੱਸੀ ਦਾ ਗਲਾਸ ਪੀਓ, ਲੱਸੀ ਵਰਦਾਨ ਹੀ ਆ ਗਰਮੀਆਂ 'ਚ, ਵਧੀਆ ਆਪਦਾ ਕੰਮ ਕਰੋ।
ਉਹ ਐਂ ਤਾਂ ਪੀ ਗੱਲ, ਪਾਣੀ ਦੀ ਕਮੀ ਪੂਰਾ ਕਰ ਦਿੰਦਾ।
ਆਹ ਚੀਜ਼ ਆ। ਹੁਣ ਉਧਰਲਾ ਝਾੜੂ ਪੋਚਾ ਰਹਿ ਗਿਆ, ਮੈਨੂੰ ਵੀਰਾ ਗੱਡੀ ਲੈ ਕੇ ਜਾਊਗਾ, ਗੱਡੀ ਬਾਹਰ ਕੱਢੂਗਾ, ਫਿਰ ਮੈਂ ਸਾਰਾ ਸਮਾਰ ਦੂੰਗੀ। ਉਹੀ ਕੰਮ ਰਹਿ ਗਿਆ। ਸੁੱਕਣ ਵਾਸਤੇ ਮਸ਼ੀਨ 'ਚ ਕੱਪੜੇ ਪਾਏ ਸੀ ਮੈਂ।
10 ਵੱਜ ਗਏ ਓਏ।
ਨਹੀਂ, 9 ਵਜੇ ਆ, 9 ਵੱਜ ਕੇ। ਹੁਣ ਮੈਂ ਤੁਹਾਨੂੰ ਇੱਕ ਰਾਏ ਦੇਵਾਂ, ਤੁਸੀਂ ਜਾ ਕੇ ਨਹਾ ਕੇ ਤਿਆਰ ਹੋ ਜਾਓ।
ਠੀਕ ਆ।
ਠੀਕ ਹੈ, ਫਿਰ ਆ ਕੇ ਰੋਟੀ ਖਵਾ ਦੂੰਗੀ ਤੁਹਾਨੂੰ।
ਲੋ ਵੀ ਮਿੱਤਰੋ, ਗਰਮੀ ਨੇ ਕੀਤਾ ਪਿਆ ਕਹਿਰ। ਜੁਝਾਰ ਅੰਦਰ ਆ ਕੇ ਖੜ ਜਾ ਪੁੱਤ, ਬਾਹਲੀ ਗਰਮੀ ਆ। ਪਤਾ ਨਹੀਂ ਤਾਂ ਅੱਜ ਪੱਕਿਆਂ ਘਰਾਂ ਦੇ ਅੰਦਰ ਬਾਹਲੀ ਗਰਮੀ ਆ, ਹਨਾ ਮੰਮੀ? ਬਾਹਰ ਹਜੇ ਸ਼ਾਇਦ ਮਾੜੀ ਮੋਟੀ ਹਵਾ ਚੱਲਦੀ ਹੋਵੇ, ਖੇਤਾਂ ਦੇ ਵਿੱਚ ਆਰਾਮਦਾਰੀ ਹੋਵੇ, ਕਿਉਂਕਿ ਡੈਡੀ ਸਵੇਰ ਦੇ ਖੇਤ ਕੰਮ ਕਰੀ ਜਾਂਦੇ ਆ, ਉਹ ਆਏ ਹੀ ਨਹੀਂ ਘਰੇ। It means ਘਰੇ ਖੇਤ 'ਚ ਆਰਾਮਦਾਰੀ ਆ, ਨਹੀਂ ਗਰਮੀ ਜ਼ਿਆਦਾ ਹੁੰਦੀ ਆ, ਡੈਡੀ ਘਰੇ ਆਉਂਦੇ। ਹਵਾ ਕਿਉਂਕਿ ਬਹੁਤ ਚੱਲ ਰਹੀ ਹੈ ਨਾ, ਫਿਰ ਹੁਣ ਪੱਕੇ ਘਰਾਂ ਕਰਕੇ ਕੰਧਾਂ ਤਪ ਜਾਂਦੀਆਂ ਨੇ। ਤਪਣ ਨਾਲ ਕੀ ਹੁੰਦਾਗਾ, ਇਹ ਜਿਹੜਾ ਸਿਸਟਮ ਆ ਨਾ, ਗਰਮੀ ਬਾਹਲੀ ਵਧ ਜਾਂਦੀ ਹੈ, ਹੁਮਸ ਬਾਹਲੀ ਬਣੀ ਪਈ ਆ ਘਰਾਂ ਦੇ ਵਿੱਚ, ਤਾਂ ਖੜੇ ਨੂੰ ਮੁੜਕਾ ਆਉਂਦਾ, ਪੱਖੇ ਦੀ ਤਾਂ ਹਵਾ ਹੀ ਨੀ ਲੱਗਦੀ। ਲੈ ਮੇਰੀ ਮੰਮੀ ਨਾ ਚੁੰਨੀ ਲਾਹ ਕੇ ਕੱਪ ਸਾਫ਼ ਕਰਨ ਲੱਗ ਜਾਂਦੀ ਆ। ਮੰਮੀ ਕਾਹਨੂੰ ਚੁੰਨੀ ਨਾਲ ਕਿਉਂ ਕਰਦੀ ਆ? ਆਹ ਵੇਖ ਲਓ, ਆਹ ਵੇਖ ਲਓ। ਰਹਿਣ ਦੇ ਮੰਮੀ। ਮਾਵਾਂ ਤਾਂ ਐਂ ਹੁੰਦੀਆਂ ਨੇ, ਚੁੰਨੀਆਂ ਸਿਰ ਤੇ ਵੀ ਹੋਈ ਹੁੰਦੀਆਂ, ਸਾਫ ਸਫਾਈ ਵੀ ਉਹਦੇ ਨਾਲ ਹੀ ਕਰ ਦਿੰਦੀਆਂ ਨੇ। ਚੱਲੀਏ ਪੁੱਤ, ਚੱਲੀਏ ਮੇਰੇ ਪੁੱਤ।
ਲਓ ਬਈ, ਪਹਿਲਾਂ ਹੀ ਆ ਕੇ ਖੜ ਗਈਆਂ ਗੇਟ 'ਚ ਹਨਾ ਮੇਮਾ ਸਾਹਿਬਾਂ।
ਹੋਰ
ਆਹ ਦੇਖ ਲਓ ਇੱਧਰ। ਜਾਓ, ਵੀਰਪਾਲ ਆ ਗਈ, ਜਾਓ, ਵੀਰਪਾਲ ਆ ਗਈ।
ਦੀਦੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਦੀਦੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਬੁਲਾਇਆ ਕਰ ਬੇਸ਼ਰਮਾ।
ਹਾਂ, ਸਤਿ ਸ੍ਰੀ ਅਕਾਲ ਇਹਨੂੰ ਸਿਖਾਓ, ਸਤਿ ਸ੍ਰੀ ਅਕਾਲ ਬੁਲਾਉਣੀ। ਆਪਾਂ ਬਈ ਇੰਨੀ ਗਰਮੀ ਆ ਬਾਜ਼ਾਰ 'ਚ ਰਿੱਕੀ, ਬਾਹਲੀ ਗਰਮੀ ਸੀਗੀ। ਫਿਰ ਮੈਂ ਰਿੱਕੀ ਨੂੰ ਕੜੀ ਚਾਵਲ ਵੀ ਲਿਆ ਕੇ ਦਿੱਤੇ ਆਉਂਦੀ ਹੋਈ ਨੇ ਸੁਖਦੇਵ ਤੋਂ।
ਹੋਰ ਸਵੇਰੇ ਮੈਂ ਰੋਟੀ ਘਰੇ ਖਾਧੀ ਨਹੀਂ।
ਇਹਨਾਂ ਨੇ ਰੋਟੀ ਨਹੀਂ ਸੀ ਖਾਧੀ ਕਿਉਂਕਿ ਗਰਮੀ ਕਰਕੇ ਨਾ ਜੀ ਨਹੀਂ ਕਰਦਾ ਸਵੇਰੇ ਰੋਟੀ ਖਾਣ ਨੂੰ। ਮੈਂ ਤਾਂ ਖਾ ਲਈ ਸੀਗੀ, ਪਰ ਫਿਰ ਵੀ ਭੁੱਖ ਲੱਗੀ ਆਈ। ਇਹਨਾਂ ਨੂੰ ਮੈਂ ਕੜੀ ਚਾਵਲ ਲਿਆਤੇ ਸੀਗੇ। ਕਿਵੇਂ ਲੱਗੇ ਕੜੀ ਚਾਵਲ? ਵਧੀਆ ਸਵਾਦ ਨੇ। ਹੁਣ ਆਪਾਂ ਕੰਮ ਧੰਦੇ ਸਾਰੇ ਨਿਬੇੜ ਲਈਏ, ਠੀਕ ਆ। ਆਹ ਦੋ ਸੂਟ ਲਿਆਂਦੇ ਆ ਮੈਂ ਅੱਜ ਨਵੇਂ, ਦੱਸਿਓ ਕਿਵੇਂ ਲੱਗੇ?
ਦੀਦੀ, ਫਿਰ ਉਹਦੇ ਨਾਲ ਦੂਸਰੇ ਪੈਚ ਵਾਲਾ ਬਣਾਉਣਾ ਪਊਗਾ।
ਵਧੀਆ ਲੱਗੇ ਮੈਨੂੰ ਤਾਂ, ਬਹੁਤ ਸੋਹਣੇ ਲੱਗੇ। ਲਓ ਬਈ, ਹੁਣ ਆਪਣੇ ਆਹ ਵਾਲੇ ਸੂਟ ਆ ਜਿਹੜੇ ਇਹ ਰੈਡੀ ਹੋ ਰਹੇ ਨੇ।
ਚਾਹ ਲੈ ਤੀ ਪੁੱਤ ਮੈਨੂੰ। Thank you, thank you, thank you so much. ਖਾਣੇ ਕੁਲਚੇ ਤੇ ਗੱਲਾਂ ਪਤਲੇ ਹੋਣ ਵਾਲੀਆਂ। ਵਾਹ, ਇੱਧਰ ਵੀ ਖਾਣੇ ਕੁਲਚੇ ਤੇ ਗੱਲਾਂ ਪੈਕਾਂ ਵਾਲੀਆਂ।
ਮੰਨਦੇ।
ਮੰਨਦੇ ਹੋ? ਪਰ ਤੁਸੀਂ ਐਂ ਦੇਖੋ, ਮੈਨੂੰ ਦੇਖੋ ਤੁਸੀਂ, ਮੈਂ ਕੁਲਚੇ ਵਾਲੀ ਰੇਹੜੀ ਕੋਲ ਖੜੀ ਹੂੰ, ਮੇਰਾ ਕੁਲਚਾ ਖਾਣ ਨੂੰ ਜੀ ਨਹੀਂ ਕਰਦਾ ਗਾਇਸ। ਲੋ ਬਈ ਗਾਇਸ, ਤੇ ਹੁਣ ਆਪਾਂ ਚੱਲੇ ਆ ਘਰ, ਕਿਉਂਕਿ ਕੰਮ ਧੰਦੇ ਆਪਾਂ ਸਾਰੇ ਫਿਨਿਸ਼ ਕਰ ਲਏ ਆ ਬੁਟੀਕ ਦੇ। ਘਰੇ ਜਾ ਕੇ ਹੁਣ ਭਾਈ ਕੰਮਕਾਰ ਕਰਨਾ, ਦਾਲ ਸਬਜ਼ੀ ਬਣਾਉਣੀ ਆ।
ਯੈਸ।
ਠੀਕ ਹੈ, ਤੇ ਸਾਰਿਆਂ ਨੇ ਪੁੱਛਦੇ ਰਹਿੰਦੇ ਹੋ ਰਿੱਕੀ ਕੀ ਕੰਮ ਕਰਦੇ ਆ, ਕੀ ਕੰਮ ਕਰਦੇ ਆ। ਰਿੱਕੀ ਨੇ ਭਾਈ ਦੋ ਤਿੰਨ ਕੰਮ ਕਰਦੇ ਨੇ ਇਹ, ਬਟ ਉਹ ਸਾਰਾ ਕੰਮ ਇਹ ਆਨਲਾਈਨ ਕਰਦੇ ਨੇ।
ਯੈਸ।
ਮਤਲਬ ਪਹਿਲਾਂ ਇਹ ਟੀਚ ਵੀ ਕਰਦੇ ਸੀਗੇ ਉੱਥੇ, ਫਿਰ ਇਹ ਸੀਗਾ ਉਸ ਤੋਂ ਬਾਅਦ ਜੁਝਾਰ ਕਰਕੇ ਫਿਰ ਸਾਨੂੰ ਇਹ ਪ੍ਰੋਬਲਮ ਆਉਂਦੀ ਸੀ ਛੁੱਟੀ ਵਗੈਰਾ ਲੈਣ ਦੀ ਇਹਨਾਂ ਨੂੰ ਵੀ, ਤਾਂ ਕਰਕੇ ਹੁਣ ਇਹ ਜਿੰਨਾ ਕੰਮ ਕਰਦੇ, ਤਾਈਓ ਤੁਸੀਂ ਕਈ ਵਾਰ ਬੁਟੀਕ ਤੇ ਰਿੱਕੀ ਨੂੰ ਦੇਖਦੇ ਨਹੀਂ ਹੈਗੇ, ਕਈ ਵਾਰ ਇਹ ਹੁੰਦੇ ਨਹੀਂ ਹੈਗੇ ਬੁਟੀਕ ਤੇ। ਉਹ ਇਸ ਕਰਕੇ ਨਹੀਂ ਹੁੰਦੇ ਕਿਉਂਕਿ ਇਹਨਾਂ ਨੂੰ ਕਈ ਵਾਰ ਕੰਮਕਾਰ ਦੇ ਸਿਲਸਿਲੇ 'ਚ ਆਪਦੇ 'ਚ ਬਾਹਰ ਜਾਣਾ ਪੈਂਦਾ ਗਾ, ਤੇ ਇਹ ਆਨਲਾਈਨ ਵਰਕ ਕਰਦੇ ਨੇ ਜਿੰਨਾ ਵੀ ਕਰਦੇ ਨੇ, ਠੀਕ ਆ। ਉਹ ਆਨਲਾਈਨ ਵਰਕ ਨਹੀਂ ਕਰਦੇ ਜਿਹੜੀਆਂ ਪ੍ਰਮੋਸ਼ਨਾਂ ਹੁੰਦੀਆਂ ਹੁੰਦੀਆਂ ਆਨਲਾਈਨ ਵਰਕ ਦੀਆਂ, ਦੂਸਰਾ ਆਨਲਾਈਨ ਵਰਕ। ਲਓ ਬਈ ਹੁਣ ਆਪਾਂ ਚੱਲੇ ਆ। ਉਹ ਬੱਲੇ ਓਏ, ਲੈ ਜਾ ਇਹਨੂੰ ਸੁਖਲੀਨ, ਇੱਧਰ ਖੇਡ ਲੂਗਾ ਇਹ। ਸੈਂਡਲ ਪਾ ਦਿੰਨੀ ਆ ਫਿਰ ਮੈਂ ਇਹਦੇ ਬਾਅਦ ਚ। ਇੱਧਰ ਮੰਮੀ ਕੱਦੂ ਇਕੱਠੇ ਕਰੀ ਬੈਠੀ ਐ, ਮੈਨੂੰ ਲੱਗਦਾ ਗਾਂ ਨੂੰ ਪਾਉਣਾ ਹੋਣਗੇ। ਹਾਂ, ਪੱਕੇ ਹੋਏ ਨੇ, ਇਹ ਖਲ ਵਾਲੀ ਹੈ ਬਾਲਟੀ, ਗਾਂ ਨੂੰ ਹੀ ਪਾਉਣੇ ਲੱਗਦੇ ਨੇ। ਚਾਹ ਹੈਗੀ ਆ ਮਾਂ, ਚਾਹ ਹੈਗੀ ਆ? ਲੋ ਬਈ ਆਪਾਂ ਪੀ ਲਈ ਹੁਣ ਚਾਹ, ਘਰੇ ਪਹੁੰਚ ਗਏ ਤੇ ਗਰਮੀ ਬਹੁਤ ਆ, ਪਰ ਚਾਹ ਬਿਨਾਂ ਆਪਣਾ ਸਰਦਾ ਹੀ ਨਹੀਂ ਹੈਗਾ। ਚਾਹ ਬਿਨਾਂ ਕੰਮ ਨਹੀਂ ਹੁੰਦੇ, ਸਰੀਰ ਹੀ ਨਹੀਂ ਲੱਗਦਾ ਕੰਮ ਤੇ। ਡੈਡੀ ਵੀ ਕੇ ਗਏ ਸੀ? ਮਾੜੀ ਜਿਹੀ ਆ ਘੁੱਟ ਕੁ, ਘੁੱਟ ਕੁ ਇਹ ਚ ਦੁੱਧ ਪਾ ਲਾਂਗੇ, ਐਂ ਪੀ ਲਾਂਗੇ ਫਿਰ ਬਣਾ ਕੇ। ਇੱਧਰ ਮੰਮੀ ਮੈਨੂੰ ਲੱਗਦਾ ਨਾ ਮਸਰੀ, ਮੂੰਗੀ ਮਸਰੀ ਹੈ ਜਿਹੜੀ, ਉਹ ਕੱਢ ਕੇ ਲੈ ਕੇ ਗਏ ਹੋਣਗੇ, ਇਹਨੂੰ ਸਾਫ਼ ਕਰਦੀ ਹੈ। ਸਵੇਰੇ ਨਾ ਇੱਕ ਵਾਰੀ ਰਸੋਈ ਸਾਫ਼ ਕਰੇ ਤਾਂ ਸਾਰਾ ਦਿਨ ਵਧੀਆ ਰਹਿੰਦੀ ਆ, ਚਮਕੀ ਰਹਿੰਦੀ ਆ ਵਧੀਆ ਸਾਰਾ ਦਿਨ, ਜੀ ਜਿਹਾ ਵੀ ਲੱਗਿਆ ਰਹਿੰਦਾ ਫਿਰ ਕੰਮ 'ਚ। ਹੈ ਮੰਮੀ, ਅੱਜ ਮੈਂ ਕਿਹਾ ਤੁਹਾਡੇ ਮੁੰਡੇ ਨੇ ਇੰਸਟਾਗ੍ਰਾਮ ਤੇ ਵੀਡੀਓ ਬਣਾਈ, ਕੱਲ੍ਹ ਇੱਥੇ ਸ਼ੀਸ਼ੇ ਮੂਹਰੇ ਨਹੀਂ ਬਣਾਈ ਜਾਂਦੇ ਸੀਗੇ ਮੇਰੀ ਥੱਪੜ ਮਾਰ ਕੇ। ਦੇਖ ਲੈ ਮੰਮੀ, ਮੈਂ ਹੀ ਊਂ ਤਾਂ ਵੀ ਮੈਂ ਮਨਪ੍ਰੀਤ ਦੇ ਮਾਰਨਾ ਨਹੀਂ ਹੈਗਾ, ਵੀਡੀਓ ਦੇ ਚੱਕਰ ਦੇ ਵਿੱਚ ਮੇਰੇ ਦੋ ਟਕਿਆ ਕੇ ਥੱਪੜ ਮਾਰੇ।
ਹਾਂ।
ਮੰਮੀ ਵੀਡੀਓ 'ਚ ਵੀ ਆਵਾਜ਼ ਆਈ ਥੱਪੜ ਦੀ, ਖੜਕਾ ਹੋਇਆ, ਤੁਹਾਨੂੰ ਅੰਦਰ ਸੁਣਿਆ ਸੀ?
ਖੜਕਾ ਹੋਇਆ।
ਦੇਖ ਲਾ, ਥੱਲੇ ਕਮੈਂਟ ਆਈ ਜਾਣ, ਕਹਿੰਦੇ ਬਾਈ ਵੀ ਹੁਣ ਤਾਂ ਤੂੰ ਇਹ ਤੇ ਮਾਰ ਲੈ ਵੀ ਥੱਪੜ ਮਾਰੇ ਆ ਵੀਡੀਓ ਬਣਾਉਣ ਦੇ ਚੱਕਰ 'ਚ, ਕਹਿੰਦੇ ਬਾਅਦ 'ਚ ਦੇਖੀ ਤੇਰਾ ਕੀ ਹਾਲ ਹੁੰਦਾ ਹੋਊ।
ਓਕੇ।
ਮੰਮੀ ਬਾਅਦ 'ਚ ਮੈਂ ਤਾਂ ਕੁਝ ਨਹੀਂ ਕਹਿੰਦੀ ਹੈ ਨਾ ਮੰਮੀ?
ਨਾ, ਕੀ ਕਹਿਣਾ?
ਹਾਂ, ਅਸੀਂ ਬਹੁਤ ਰਿਸਪੈਕਟ ਕਰਦੇ ਹਾਂ ਬਾਈ। ਹਾਂਜੀ, ਟੋਪੀ ਇੱਥੇ ਪਈ। ਮੰਮੀ ਨੂੰ ਸ਼ਿਕਾਇਤ ਲਾ ਰਹੀ ਹਾਂ ਤੁਹਾਡੀ, ਸ਼ਿਕਾਇਤ ਲਾ ਰਹੀ ਹਾਂ।
ਕਹਿੰਦੀ ਖੜਕਾ ਹੋਇਆ ਐਡਾ ਵੀਡੀਓ ਤੇ।
ਵੀਡੀਓ 'ਚ ਵੀ ਮੈਂ ਕਿਹਾ ਥੱਪੜ ਦਾ ਮੰਮੀ ਐਡਾ ਖੜਕਾ ਹੋਇਆ।
ਜਦੋਂ ਮੇਰੇ ਮਾਰਿਆ।
ਉਹ ਤਾਂ ਨਹੀਂ ਖਾਂਦੀ, ਉਹ ਬਹਾਨੇ ਨਾਲ ਜੜਤਾ।
ਬਹਾਨੇ ਨਾਲ, ਪਰ ਮੰਮੀ ਮੈਂ ਤਾਂ ਇੰਨੀ ਸਿਆਣੀ ਆ, ਮੇਰੇ ਥੱਪੜ ਲਾਉਣ ਦਾ ਹੱਕ ਨਹੀਂ ਸੀਗਾ, ਹਨਾ ਮੰਮੀ? ਇਹ ਤਾਂ ਬਈ ਅਸੀਂ ਚੌੜ ਚੂੜ ਕਰਦੇ ਹੁੰਨੇ ਆ, ਬਸ ਮਸਤੀ ਕਰਦੇ ਹੁੰਨੇ ਆ ਅਸੀਂ, ਹਨਾ ਰਿੱਕੀ? ਇੱਕ ਅੱਜ ਹੋਰ ਬਣਾਈ ਆ ਮੰਮੀ, ਉਹ ਦਿਖਾਉਣੀ ਆ ਤੁਹਾਨੂੰ ਮੈਂ, ਫਿਰ ਦੱਸਿਓ। Bye bye.
ਕੀ ਕਹਿੰਦੇ ਚੌੜ ਕਰਦਾ?
ਕਹਿੰਦੇ ਤੇਰੇ ਥੱਪੜ ਮਾਰੇ ਸੀ, ਚੌੜ ਕਰਦਾ ਸੀ ਮਨਪ੍ਰੀਤ ਮੈਂ ਵੀ ਸੱਚੀ ਨਹੀਂ ਮਾਰੇ ਮੈਂ ਤੇਰੇ ਥੱਪੜ। ਕਹਿੰਦਾ ਮੈਂ ਤੇਰੀ ਬਹੁਤ ਇੱਜ਼ਤ ਕਰਦਾ। ਇੱਜ਼ਤ ਤਾਂ ਬਾਹਲੀ ਕਰਦਾ ਮੰਮੀ, ਸਿਆਣਾ ਮੁੰਡਾ ਮੰਮੀ। ਦੇਖ ਲੈ ਮੰਮੀ, ਤੇਰਾ ਸ਼ੁਕਰਾਨਾ ਮੰਮੀ, ਬਹੁਤ ਬਹੁਤ ਧੰਨਵਾਦ। ਤੂੰ ਇੰਨੀ ਸੋਹਣੀ ਪਰਵਰਿਸ਼ ਦਿੱਤੀ ਆ ਆਪਦੇ ਬੱਚਿਆਂ ਨੂੰ ਵੀ ਉਹ ਸਾਡੀ ਇੰਨੀ ਇੱਜ਼ਤ ਕਰਦੇ ਆ। ਇਹ ਵੀ ਮੰਮੀ ਮਾਵਾਂ ਤੇ ਵੀ ਡਿਪੈਂਡ ਹੁੰਦਾ, ਹਨਾ?
ਇਹ ਤਾਂ ਹੈ ਹੀ। ਇਹ ਬਾਹਰ ਨਹੀਂ ਕਿਤੇ ਗਏ, ਨਾ ਕਿਸੇ ਨਾਲ ਲੜੇ ਨੇ।
ਹਾਂ,
ਕੰਮ ਤੋਂ ਘਰੇ, ਘਰੋਂ ਕੰਮ ਤੇ ਜਾਂ ਖੇਡਣ।
ਸਿਆਣੇ ਨੇ ਸਿਆਣੇ। ਲਓ ਵੀ ਇੱਧਰ ਮੰਮੀ ਨੇ, ਮੰਮੀ ਕੱਦੂ ਕਾਹਨੂੰ ਪਾਉਣੇ ਆ?
ਇਹ ਤਾਂ ਖਾਣ ਦੀ।
ਪੱਕੇ ਜੇ ਕਿੱਥੋਂ ਲਿਆਂਦੇ?
ਇਹ ਤਾਂ ਦੇ ਕੇ ਗਏ ਸੀ ਗੁਆਂਢੀ, ਕਹਿੰਦੇ ਗਾਂ ਨੂੰ ਪਾ ਲਓ।
ਹਾਂ, ਠੀਕ ਆ ਫਿਰ, ਪੱਕੇ ਹੋਏ ਵਧੀਆ ਪਾ ਦਾਂਗੇ ਗਾਂ ਨੂੰ ਸਬਜ਼ੀ।
ਕਹਿੰਦੇ ਵਧੀਆ ਹੋ ਜਾਣੇ, ਪਸ਼ੂ ਵਧੀਆ ਖਾਂਦੇ ਨੇ।
ਹਾਂ, ਵਧੀਆ ਪੈ ਜਾਣਗੇ ਗਾਂ ਨੂੰ, ਵਧੀਆ ਖਾ ਲੈਣਗੇ। ਮੰਮੀ ਉਧਰ ਲੱਗੀ ਆ ਆਪਦੀ ਜਠਾਣੀ ਨਾਲ ਗੱਲਾਂ ਮਾਰਨ, ਜਵਾਕ ਨੇ ਉਧਰ ਸਾਰੇ ਖੇਡੀ ਜਾਂਦੇ ਆ ਤੇ ਮੈਂ ਬਣਾ ਦਾਂ। ਮੰਮੀ ਜੁਝਾਰ ਕੋਲੇ ਨੇ ਆਪਣੇ, ਠੀਕ ਹੈ, ਤੇ ਆਪਾਂ ਉਹਦਾ ਬਣਾ ਦਈਏ ਦਲੀਆ ਜੁਝਾਰ ਦਾ, ਕਿਉਂਕਿ ਉਹਨੂੰ ਲੱਗੀ ਆ ਭੁੱਖ। ਕਾਫੀ ਟਾਈਮ ਦਾ ਉਹਨੇ ਬੁਟੀਕ ਤੇ ਕੁਛ ਖਾਧਾ ਸੀਗਾ, ਉਸ ਤੋਂ ਬਾਅਦ ਖਾਧਾ ਨਹੀਂ। ਆਪਾਂ ਤੁਹਾਨੂੰ ਪਤਾ ਵੀ ਘਰੇ ਹੀ ਦਲਿਆ ਹੋਇਆ ਬਾਈ ਦਲੀਆ, ਹਨਾ, ਇਹੀ ਦਲੀਆ ਆਪਾਂ ਖਵਾਉਣੇ ਹੁੰਦੇ ਆ ਜੁਝਾਰ ਨੂੰ। ਦਲੀਆ ਖਵਾ ਦਈਏ, ਫਿਰ ਮਿਲਦੇ ਆ। ਲੋ ਵੀ ਦਾਲ ਆਪਣੀ ਉਬਲੀ ਜਾਂਦੀ ਹੈ ਤੇ ਜੁਝਾਰ ਦਾ ਦਲੀਆ ਬਣਾ ਲਿਆ ਆਪਾਂ। ਹੁਣ ਜੁਝਾਰ ਦਾ ਦਲੀਆ ਖਵਾ ਕੇ ਆਉਣੇ ਆ ਆਪਾਂ ਹੁਣ। ਲੋ ਬਈ ਆਪਾਂ ਲਾ ਰਹੇ ਹਾਂ ਹੁਣ ਦਾਲ ਨੂੰ ਤੜਕਾ। ਦਾਲ ਆਪਣੀ ਤਿਆਰ ਹੋ ਗਈ। ਤੜਕੇ ਵਾਸਤੇ ਆਪਾਂ ਪਿਆਜ਼ ਤੇ ਟਮਾਟਰ ਕੱਟਿਆ ਸੀ, ਹੁਣ ਇਹਦੇ ਵਿੱਚ ਆਪਾਂ ਸਾਰੀ ਦਾਲ ਰਲਟਾ ਦਾਂਗੇ। ਅੱਜ ਮੂੰਗੀ ਮਸਰੀ ਬਣਾਈ ਆਪਾਂ ਗਾਈਜ਼, ਆਪਾਂ ਬਣਾਈ ਹੈ ਬਾਈ ਅੱਜ ਮੂੰਗੀ ਮਸਰੀ। ਕਈ ਵਾਰ ਨਾ ਸਿੰਪਲ ਦੀ ਦਾਲ ਖਾਣ ਨੂੰ ਬਹੁਤ ਮਨ ਕਰਦਾ ਹੁੰਦਾ, ਪਰ ਉਦੋਂ ਅਸੀਂ ਮੂੰਗੀ ਮਸਰੀ ਬਣਾ ਲੈਂਦੇ ਹੁੰਦੇ।